ਸਤਿ ਸ੍ਰੀ ਅਕਾਲ ਜੀ, ਬਹੁਤ ਵੱਡੀ ਖਬਰ।
ਹੋਟਲਾਂ ਦਾ ਨਾਮ ਬਾਹਰ ਆ ਗਿਆ।
ਗੁਰਵਿੰਦਰ ਦੀ ਵਾਈਫ ਰੁਪਿੰਦਰ ਤੇ ਉਹਦਾ ਆਸ਼ਕ ਇਕੱਠੇ ਰਹਿੰਦੇ ਸੀ।
ਬਿਲਕੁਲ, ਇਹਨਾਂ ਦੇ ਡਾਕੂਮੈਂਟ ਲੱਗੇ ਹੋਏ ਨੇ ਉਸ ਹੋਟਲ ਦੇ ਰਿਕਾਰਡ। ਇਹ ਪਿੰਡ ਬੱਲੂਆਣੇ ਵੀ ਜਾ ਕੇ ਆਈ ਹੈ। ਐਂਡ ਮਰਡਰ ਕਰਨ ਵਾਲੇ ਹਰਕਮਲ ਹੈ, ਉਹਦੇ ਫਾਦਰ ਨੂੰ ਇਸ ਲੜਕੀ ਬਾਰੇ ਭਲੀ ਭਾਂਤ ਜਾਣਕਾਰੀ ਸੀ। Maybe he is also part of conspiracy. ਰਗੜਾਂ ਨੇ ਸਰੀਰ ਤੇ 15 ਤੋਂ ਵੱਧ, ਕਿੰਨਾ ਗੁੱਥਮ ਗੁੱਥਾ ਤੇ ਕਿੰਨਾ ਕੁ ਉਸ ਦੀ ਨਾਲ ਕਿੰਨਾ ਕੁ ਹੋਇਆ ਹੋਊਗਾ ਧੱਕੇਸ਼ਾਹੀ। ਇੱਕ ਬੰਦੇ ਨਾਲ ਆਪਾਂ ਗੁੱਥਮ ਗੁੱਥਾ ਹੋ ਰਹੇ ਆ, ਉਹ ਆਪਦੇ ਬਚਾਅ ਲਈ ਕੋਸ਼ਿਸ਼ਾਂ ਕਰ ਰਿਹਾ, ਲੇਕਿਨ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਜਾਂਦਾ। ਕਿੱਡੀ ਬੇਰਹਿਮੀ ਦੀ ਮੌਤ ਹੈ ਇਹ।
ਮੈਂ ਜਾਣਨਾ ਚਾਹੁੰਦਾ ਕਿ ਗੁਰਵਿੰਦਰ ਦਾ ਮਰਡਰ ਉਹਦੀ ਘਰਵਾਲੀ ਨੇ ਕੀਤਾ ਉਹਦੇ ਸਾਥੀਆਂ ਦੇ ਨਾਲ ਮਿਲ ਕੇ। ਪੂਰੀ ਕਹਾਣੀ ਪੁਲਿਸ ਕੀ ਕਹਿ ਰਹੀ ਹੈ ਔਰ ਕਿੱਥੇ ਕੇਸ ਖੜਾ, ਸਜ਼ਾ ਤੱਕ ਲੈ ਕੇ ਜਾਓਗੇ ਕੇਸ ਨੂੰ ਤਾਂ ਕਿ ਵੱਧ ਤੋਂ ਵੱਧ ਸਜ਼ਾ ਹੋ ਸਕੇ?
ਬਿਲਕੁਲ ਵਿਕਰਮ ਜੀ, ਤੁਸੀਂ ਸਵਾਲ ਕੀਤਾ ਹੈ ਕਿ ਹੁਣ ਕੀ ਚੱਲ ਰਿਹਾ। ਹਰ ਪੰਜਾਬੀ ਦਾ ਹਿਰਦਾ ਵਲੂੰਧੜਿਆ ਗਿਆ। ਬੜੇ ਅਰਸੇ ਬਾਅਦ ਪੰਜਾਬ ਦੇ ਵਿੱਚ ਅਜਿਹੀ ਦਹਿਸ਼ਤਪੁਣੇ ਦੀ, ਅਜਿਹੀ ਦਰਿੰਦਗੀ ਦੀ ਇੱਕ ਘਟਨਾ ਹੋਈ ਹੈ ਕਿ ਇੱਕ ਧਰਮ ਪਤਨੀ ਨੇ, ਜਿਹਨੂੰ ਆਪਾਂ ਧਰਮ ਦੀ ਪਤਨੀ ਕਹਿੰਦੇ ਆ, ਉਸ ਨੇ ਆਪਦੇ ਘਰ ਵਾਲੇ ਨੂੰ ਇੱਕ ਬਰੂਟਲ ਮਰਡਰ ਕਨਸਪੀਰੇਸੀ ਦੇ ਚੱਲਦੇ ਹੋਏ ਆਪਦੇ ਆਸ਼ਕ ਤੇ ਉਹਦੇ ਦੋਸਤਾਂ ਨਾਲ ਮਿਲ ਕੇ ਅੰਜਾਮ ਦਵਾਇਆ। ਇਹ ਬਹੁਤ ਇੱਕ ਕ੍ਰਿਮੀਨਲ ਸੋਚ ਮੈਂ ਇਹ ਕਹੂੰਗਾ ਕਿ ਜਿਸ ਦੇ ਚੱਲਦਿਆਂ ਜਿਹੜਾ ਇਹ ਮੁਕੱਦਮਾ ਵੀ ਦਰਜ ਹੋਇਆ, ਜਿਹੜਾ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀਗਾ ਗੁਰਵਿੰਦਰ, ਉਹ ਮਾਰਿਆ ਗਿਆ। ਸੋ ਇਹ ਬਹੁਤ ਇੱਕ ਦਰਦਨਾਕ ਸਟੋਰੀ ਹੈ।
ਪਰ ਜਿਸ ਤਰੀਕੇ ਦੇ ਨਾਲ ਇਹ ਮਰਡਰ ਹੋਇਆ ਗੁਰਵਿੰਦਰ ਦਾ ਔਰ ਉਸ ਤੋਂ ਬਾਅਦ ਪੁਲਿਸ ਨੇ ਜਿਹੜੀ ਕਹਾਣੀ ਦੱਸੀ ਹੈ, ਤਾਂ ਇਹੋ ਜਿਹੇ ਕੇਸਿਸ ਆਮ ਤੌਰ ਤੇ ਅਸੀਂ ਕ੍ਰਾਈਮ ਪੈਟਰੋਲ ਦੇ ਵਿੱਚ ਤਾਂ ਦੇਖਦੇ ਹਾਂ ਜਾਂ ਕ੍ਰਾਈਮ ਵਾਲੇ ਜਿਹੜੇ ਐਪੀਸੋਡ ਆ ਉਹਨਾਂ ਦੇ ਵਿੱਚ ਦੇਖਦੇ ਹਾਂ, ਪਰ ਇਹ ਖੌਫਜ਼ਦਾ ਕਰਦੀ ਹੈ ਕਹਾਣੀ। ਪੁਲਿਸ ਦੀ ਸਟੋਰੀ ਕੀ ਕਹਿ ਰਹੀ ਹੈ, ਮੈਂ ਇਹ ਜਾਣਨਾ ਚਾਹੁੰਦਾ। FIR ਤੁਹਾਡੇ ਹੱਥ ਦੇ ਵਿੱਚ ਹੈ, FIR ਦੀ ਡਿਟੇਲ ਕੀ ਕਹਿੰਦੀ ਹੈ, FIR ਦੇ ਵਿੱਚ ਕੀ ਹੈ?
ਵਰਿੰਦਰ ਜੀ, ਫਰੀਦਕੋਟ ਜ਼ਿਲ੍ਹੇ ਦਾ ਥਾਣਾ ਹੈ ਸਦਰ ਫਰੀਦਕੋਟ, ਜਿਹਦੇ ਅੰਡਰ ਪਿੰਡ ਸੁੱਖਣ ਵਾਲਾ ਪੈਂਦਾ। ਇਸ ਥਾਣੇ ਦੇ ਵਿੱਚ ਇੱਕ 274 ਨੰਬਰ FIR 29/11/2025 ਨੂੰ ਇੱਕ ਦਰਜ ਹੁੰਦੀ ਹੈ, ਜਿਹਦੇ ਵਿੱਚ ਜਿਹੜਾ ਮੁਦਈ ਹੈ, ਕੰਪਲੇਨੈਂਟ ਹੈ, ਉਹ ਮਰਨ ਵਾਲੇ ਗੁਰਵਿੰਦਰ ਦੀ ਸਕੀ ਭੈਣ, ਉਹ ਭੈਣ ਜਿਹਦਾ ਵਿਆਹ ਕੈਨੇਡਾ ਹੋਇਆ। ਕੈਨੇਡਾ ਤੋਂ ਉਹ ਅਗਸਤ ਦੇ ਮਹੀਨੇ ਉਹ ਵਾਪਸ ਪੰਜਾਬ ਆਈ ਹੈ, ਆਪਦੇ ਸਹੁਰੇ ਪਰਿਵਾਰ ਆਈ ਹੋਈ ਹੈ ਤੇ ਉਹਨੇ ਆਪਦੀ ਭੈਣ ਨੂੰ, ਭਰਾ ਨੂੰ ਮਿਲਣ ਆਉਣਾ ਸੀਗਾ। ਲੇਕਿਨ ਇਨ ਬਿਟਵੀਨ ਇੱਕ ਲਾਈਨ ਮੈਂ ਤੁਹਾਨੂੰ ਇਸ FIR ਦੀ ਪੜ੍ਹ ਕੇ ਸੁਣਾਉਣਾ ਚਾਹੁੰਦਾ ਹਾਂ, ਜਿਹਦੇ ਤੋਂ ਕਾਫੀ ਗੱਲਾਂ ਕਲੀਅਰ ਹੋ ਜਾਣਗੀਆਂ।
ਕੱਲ ਮਿਤੀ 28/11/2025 ਨੂੰ ਮੇਰਾ ਭਰਾ ਗੁਰਵਿੰਦਰ ਸਿੰਘ ਦਾ ਮੈਨੂੰ WhatsApp ਅਤੇ ਮੇਰੇ ਪਤੀ ਨੂੰ ਮਨਪ੍ਰੀਤ ਬਰਾੜ ਨੂੰ ਉਹਨਾਂ ਦੇ ਫੋਨ ਨੰਬਰ ਫਲਾਣੇ ਪਰ ਫੋਨ ਆਇਆ ਕਿ ਮੈਨੂੰ ਪਤਾ ਲੱਗ ਗਿਆ ਹੈ ਕਿ ਮੇਰੀ ਪਤਨੀ ਰੁਪਿੰਦਰ ਕੌਰ ਦੇ ਹਰਕੰਵਲਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਬੱਲੂਆਣਾ, ਜ਼ਿਲ੍ਹਾ ਬਠਿੰਡਾ ਨਾਲ ਨਜਾਇਜ਼ ਸੰਬੰਧ ਨੇ। ਯਾਨੀ ਕਿ 28 ਤਰੀਕ, ਕਤਲ ਤੋਂ ਇੱਕ ਦਿਨ ਪਹਿਲਾਂ 28 ਤਰੀਕ ਨੂੰ ਭੈਣ ਨਾਲ ਭਰਾ ਦੀ ਗੱਲ ਹੁੰਦੀ ਹੈ ਗੁਰਵਿੰਦਰ ਸਿੰਘ ਮ੍ਰਿਤਕ ਦੀ। ਭੈਣ ਨੇ 29 ਤਰੀਕ ਨੂੰ ਇਸ ਪਿੰਡ ਸੁੱਖਣ ਵਾਲੇ ਆਉਣਾ ਸੀ ਤੇ ਲਗਭਗ ਇੱਕ ਹਫ਼ਤੇ ਤੋਂ 10 ਦਿਨਾਂ ਬਾਅਦ ਸ਼ਡਿਊਲਡ ਸੀਗਾ ਕਿ ਜਿਹੜੇ ਕੈਨੇਡਾ ਗਏ ਵੇ ਆ ਮਾਂ ਪਿਓ, ਉਹਨਾਂ ਨੇ ਵੀ ਵਾਪਸ ਆਉਣਾ ਸੀਗਾ। ਤਾਂ ਇਨ ਬਿਟਵੀਨ ਜਿਹੜੀ ਦਰਮਿਆਨੀ ਰਾਤ ਹੈ, ਉਸ ਰਾਤ ਦੇ ਵਿੱਚ ਇਸ ਔਰਤ ਦੇ ਮਨ ਦੇ ਵਿੱਚ ਸ਼ਾਇਦ ਲੰਬੇ ਸਮੇਂ ਦੀ ਪਲੈਨਿੰਗ ਹੋਵੇ, ਗੱਲ ਚੱਲਦੀ ਹੋਵੇ, ਕਨਸਪੀਰੇਸੀ ਪੁਰਾਣੀ ਚੱਲਦੀ ਹੋਵੇ, ਕਿਉਂਕਿ ਕ੍ਰਿਮੀਨਲ ਦਾ ਹਿਡਨ ਮੋਟਿਵ ਹੁੰਦਾ, ਉਹਦੇ ਮਨ ਦੇ ਵਿੱਚ ਕੀ ਕੀ ਗੱਲਾਂ ਚੱਲ ਰਹੀਆਂ, ਉਹ ਕ੍ਰਿਮੀਨਲ ਦੇ ਹਿਡਨ ਮੋਟਿਵ ਦੇ ਵਿੱਚ ਆਉਂਦਾ। ਲੇਕਿਨ ਉਸ ਦਰਮਿਆਨੀ ਰਾਤ ਹਰਕੰਵਲਪ੍ਰੀਤ ਸਿੰਘ, ਜਿਹੜਾ ਅਕਿਊਜ਼ਡ ਨੰਬਰ 2 ਹੈ ਇਸ FIR ਦੇ ਵਿੱਚ, ਜੋ ਆਸ਼ਕ ਹੈ ਆਪਣਾ ਇਸ ਜਿਹੜੀ ਰੁਪਿੰਦਰ ਕੌਰ ਦਾ, ਜਿਹੜੀ ਦਰਮਿਆਨੀ ਰਾਤ ਹੈ 28 ਤੇ 29 ਦੀ, ਉਸ ਰਾਤ ਰੁਪਿੰਦਰ ਕੌਰ ਜੋ ਮੁਲਜ਼ਮ ਨੰਬਰ 1 ਹੈ, ਉਹਨੇ ਆਪਦੇ ਆਸ਼ਕ ਮੁਲਜ਼ਮ ਨੰਬਰ 2 ਹਰਕੰਵਲਪ੍ਰੀਤ ਸਿੰਘ ਉਹਦੇ ਨਾਲ ਰਲ ਕੇ ਅਤੇ ਉਹਦੇ ਹੋਰ ਦੋਸਤਾਂ ਨਾਲ ਰਲ ਕੇ, ਜਿਹਦੇ ਵਿੱਚੋਂ ਇੱਕ ਤੀਸਰਾ ਨੰਬਰ ਅਕਿਊਜ਼ਡ ਜੋ FIR 'ਚ ਨਹੀਂ, ਜਿਹੜਾ ਦੌਰਾਨੇ ਪੜਤਾਲ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਉਹਦਾ ਨਾਮ ਨਿਕਲ ਕੇ ਬਾਹਰ ਆਇਆ ਹੈ, ਜਿਹਦਾ ਨਾਮ ਹੈ ਵਿਸ਼ੂ, ਨਿਕਨੇਮ ਵਿਸ਼ੂ ਹੈ, ਅਸਲ ਨਾਮ ਹੈਗਾ ਵਿਸ਼ਵਦੀਪ ਕੁਮਾਰ, ਕੁਮਾਰ ਲਾਉਂਦਾ ਆਪਦੇ ਨਾਮ ਨਾਲ ਤੇ ਡੱਬਵਾਲੀ ਦਾ ਰਹਿਣ ਵਾਲਾ ਹੈ।
ਰੁਪਿੰਦਰ ਦਾ,
ਉਸ ਬੰਦੇ ਨੂੰ ਬਤੌਰ ਮੁਲਜ਼ਮ ਨੰਬਰ 3, ਜਿਹੜੇ ਉਸ ਰਾਤ ਨੂੰ ਇਸ ਸਾਰੇ ਬਰੂਟਲ ਮਰਡਰ ਦੇ ਵਿੱਚ, ਇਸ ਕਨਸਪੀਰੇਸੀ ਦੇ ਵਿੱਚ ਪਿੰਡ ਸੁੱਖਣ ਵਾਲਾ ਮੌਜੂਦ ਸਨ ਅਤੇ ਹੱਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸ਼ਾਇਦ ਕੋਈ ਨਾ ਕੋਈ ਅਕਿਊਜ਼ਡ ਨੰਬਰ 4 ਵੀ ਪੁਲਿਸ ਦੀ ਦੌਰਾਨੇ ਪੜਤਾਲ ਕੋਈ ਬੰਦਾ ਸਾਹਮਣੇ ਆਵੇ।
ਯਾਨੀ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਦੋ ਬੰਦੇ ਫੜੇ ਗਏ ਆ ਰੁਪਿੰਦਰ ਦੇ ਨਾਲ, ਇਹ ਨਹੀਂ, ਇਸ ਤੋਂ ਇਲਾਵਾ ਵੀ ਬੰਦੇ ਹੋਰ ਹੋ ਸਕਦੇ ਆ?
ਬਿਲਕੁਲ ਮੈਨੂੰ ਲੱਗ ਰਿਹਾ ਹੈ, ਕਿਉਂਕਿ ਗੱਲਾਂ ਕਾਫੀ ਸੁਣਨ ਨੂੰ ਮਿਲ ਰਹੀਆਂ ਤੇ ਪੁਲਿਸ ਦੀ ਬੜੀ ਗਰਮਜੋਸ਼ੀ ਨਾਲ ਇਹ ਪੜਤਾਲ ਚੱਲ ਰਹੀ ਹੈ ਕਿ ਅਸੀਂ ਇਹਨੂੰ ਹੋਰ ਖੰਗਾਲੀਏ। ਤੁਸੀਂ ਵੇਖੋ ਵੀ 9 ਦਿਨਾਂ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦੀ ਪੰਜਾਬ ਪੁਲਿਸ ਨੇ ਇੱਕ ਮਰਡਰ ਹੈ ਜਿਹੜਾ ਉਹਨੂੰ ਪੂਰੇ ਉਹਦੇ ਜਿਹੜੇ ਤੰਦ ਆ ਉਹ ਖੋਲ ਕੇ ਰੱਖਤੇ। ਉਸ ਰਾਤ ਨੂੰ ਸੁੱਖਣ ਵਾਲੇ ਪਿੰਡ ਦੇ ਲੋਕ ਸੁੱਤੇ ਪਏ ਸੀ, ਠੰਡ ਦੇ ਦਿਨ ਸੀ।
ਇੱਕ ਕਤਲ ਹੁੰਦਾ, ਕਤਲ ਘਰ ਵਾਲੀ ਕਰਾਉਂਦੀ ਹੈ, ਘਰ ਵਾਲੀ ਇੱਕ ਸਟੋਰੀ ਬਣਾਉਂਦੀ ਹੈ ਕਿ ਮੇਰੇ ਘਰ ਦੇ ਵਿੱਚ ਕੁਝ ਬੰਦੇ ਵੜ ਗਏ ਜਿਨ੍ਹਾਂ ਨੇ ਲੁੱਟ ਖੋਹ ਦੀ ਨੀਅਤ ਨਾਲ, ਬਹੁਤ ਵੱਡਾ ਆਬਾਦੀ ਵਾਲਾ ਪਿੰਡ ਆ ਸੁੱਖਣ ਵਾਲਾ, ਬੜੇ ਸਰਮਾਏਦਾਰ ਅਮੀਰ ਲੋਕਾਂ ਦੇ ਘਰ ਆ ਉਸ ਪਿੰਡ ਦੇ ਵਿੱਚ। ਇਹੀ ਇੱਕ ਘਰ ਜਿਹਦੇ ਵਿੱਚ ਕੋਈ ਵਿਅਕਤੀ, ਉਹਦੀ ਘਰ ਵਾਲੀ ਇੱਕ ਕਹਾਣੀ ਸੁਣਾਉਂਦੀ ਹੈ ਕਿ ਉਹ ਬੰਦੇ ਵੜ ਕੇ ਇੱਥੇ ਖਲਾਰਾ ਪਾ ਗਏ, ਜੋ ਸੋਨਾ ਤੇ ਨਗਦੀ ਸੀ ਉਹ ਖੋਹ ਕੇ ਲੈ ਗਏ ਤੇ ਮੇਰੇ ਘਰ ਵਾਲੇ ਨੂੰ ਮਾਰ ਗਏ। ਘਰ ਵਾਲੀ ਤੇ ਕੋਈ ਝਰੀਟ ਨਹੀਂ, ਘਰ ਵਾਲੀ ਦੇ ਜਿਹੜੇ ਹਾਵ ਭਾਵ ਹੈ ਉਹ ਸ਼ੱਕੀ ਜਾਪੇ। ਜਦੋਂ ਉੱਥੇ ਮੌਕੇ ਵਾਰਦਾਤ ਤੇ ਹੁਣ ਲੋਕਾਂ ਨੂੰ ਕਿਵੇਂ ਪਤਾ ਲੱਗਿਆ? ਇਸ ਰੁਪਿੰਦਰ ਕੌਰ ਨੇ ਆਪ ਉਸ ਸਟੋਰੀ ਨੂੰ ਲੋਕਾਂ ਦੇ ਸਾਹਮਣੇ ਸੱਚੇ ਹੋਣ ਲਈ ਅੱਡ ਅੱਡ ਲੋਕਾਂ ਨੂੰ ਫੋਨ ਕੀਤੇ, ਬੰਦੇ ਪਹੁੰਚੇ, ਪੁਲਿਸ ਕੋਲੇ ਇਨਫੋਰਮੇਸ਼ਨ ਪਹੁੰਚੀ। ਜਦੋਂ ਪੁਲਿਸ ਕੋਲੇ ਇਨਫੋਰਮੇਸ਼ਨ ਪਹੁੰਚੀ, ਪੁਲਿਸ ਉੱਥੇ ਪਹੁੰਚੀ ਤਾਂ ਪੁਲਿਸ ਨੂੰ on the face of it ਇਹ ਲੱਗਣ ਲੱਗ ਗਿਆ ਕਿ ਇਹ ਕੋਈ ਨਾ ਕੋਈ ਮਰਡਰ ਹੈ, ਇਹ ਉਹ ਸਟੋਰੀ ਨਹੀਂ ਜੋ ਉਹਦੀ ਘਰ ਵਾਲੀ ਦੱਸ ਰਹੀ ਹੈ।
ਯਾਨੀ ਪੁਲਿਸ ਨੂੰ ਤਾਂ ਪਤਾ ਲੱਗ ਹੀ ਜਾਂਦਾ ਵੀ ਜੋ ਦਿਖਾਇਆ ਜਾ ਰਿਹਾ ਉਹ ਨਹੀਂ ਹੈ, ਕਹਾਣੀ ਇਸ ਦੇ ਪਿੱਛੇ ਦੀ ਹੋਰ ਆ।
ਉਹਦੇ ਪਿੱਛੇ ਦੀ ਕਹਾਣੀ ਹੋਰ ਹੈ। ਜਿਵੇਂ ਜਿਵੇਂ ਪੁਲਿਸ ਦੀ ਇਨਵੈਸਟੀਗੇਸ਼ਨ ਦੀ ਸੂਈ ਦੀ ਘੜੀ ਘੁੰਮਦੀ ਗਈ, ਤਿਉਂ-ਤਿਉਂ ਸਾਰੀਆਂ ਤੰਦਾਂ ਖੁੱਲ੍ਹ ਕੇ ਬਾਹਰ ਆਉਂਦੀਆਂ ਗਈਆਂ। ਤੇ ਜਦੋਂ ਉਸ ਲੜਕੀ ਨੂੰ ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਨੇ ਇਨਵੈਸਟੀਗੇਟ ਕੀਤਾ, ਇੰਟਰੋਗੇਟ ਕੀਤਾ, ਤਾਂ ਜੋ ਉਸ ਲੜਕੀ ਨੇ ਗੱਲਾਂ ਕਬੂਲ ਕੀਤੀਆਂ ਪੰਜਾਬ ਪੁਲਿਸ ਦੀ ਇੰਟਰੋਗੇਸ਼ਨ ਦੇ ਵਿੱਚ, ਤੇ ਉਸ ਗੱਲਾਂ ਤੋਂ ਜੋ ਇਨਵੈਸਟੀਗੇਸ਼ਨ ਫਰਦਰ ਕੀਤੀ ਗਈ, ਉਹ ਇਨ ਬਿਨ ਐਵੀਡੈਂਸ ਕੋਲੈਬੋਰੇਟ ਹੁੰਦੀ ਗਈ। ਹੋਟਲਾਂ ਦਾ ਨਾਮ ਬਾਹਰ ਆ ਗਿਆ ਜਿੱਥੇ ਇਹ ਮੁੰਡਾ ਕੁੜੀ, ਇਹ ਬਠਿੰਡੇ ਦਾ ਕੋਈ ਹੋਟਲ ਹੈ, ਕਾਫੀ ਨਾਮੀ ਹੋਟਲ ਹੈ।
ਕਿਹੜੇ ਹੋਟਲਾਂ ਦਾ ਨਾਂ ਆ ਗਿਆ?
ਇਹ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤਾਂ ਕਰਕੇ ਮੈਂ ਉਹਦਾ ਨਾਮ ਨਹੀਂ ਲੈਂਦਾ।
ਯਾਨੀ ਹੋਟਲਾਂ ਦਾ ਨਾਮ ਵੀ ਸਾਹਮਣੇ ਆ ਗਿਆ ਜਿੱਥੇ ਗੁਰਵਿੰਦਰ ਦੀ ਵਾਈਫ ਰੁਪਿੰਦਰ ਤੇ ਉਹਦਾ ਆਸ਼ਿਕ ਇਕੱਠੇ ਰਹਿੰਦੇ ਸੀਗੇ, ਸਟੇ ਕਰਦੇ ਸੀ ਕਿਤੇ।
ਬਿਲਕੁਲ ਉਹਨਾਂ ਬਿਲਕੁਲ ਇਹਨਾਂ ਦੇ ਡਾਕੂਮੈਂਟ ਲੱਗੇ ਹੋਏ ਨੇ ਉਸ ਹੋਟਲ ਦੇ ਰਿਕਾਰਡ ਦੇ ਵਿੱਚ।
ਆਧਾਰ ਕਾਰਡ ਜਾਂ ਐਵੀਡੈਂਸ ਤਾਂ ਲੱਗਦੇ ਆ।
ਹਾਂ ਬਿਲਕੁਲ, ਕਿਉਂਕਿ ਜਿਹੜਾ ਚੰਗਾ ਹੋਟਲ ਹੈ, ਨਾਮੀ ਹੋਟਲ ਹੈ ਕਿਸੇ ਇਲਾਕੇ ਦਾ, ਉਹ ਬਤੌਰ ਰਿਕਾਰਡ ਲਏ ਬਿਨਾਂ ਕਿਸੇ ਨੂੰ ਕਮਰਾ ਨਹੀਂ ਦਿੰਦਾ।
ਹਾਂ,
ਸੋ ਜਿਵੇਂ ਜਿਵੇਂ ਉਹਨੇ ਕਹੀ ਗਈ, ਉਵੇਂ ਉਵੇਂ ਉਹ ਲੋਕੇਸ਼ਨਾਂ ਸਾਰੀਆਂ ਗੈਦਰ ਹੁੰਦੀਆਂ ਗਈਆਂ।
ਟਾਵਰ ਲੋਕੇਸ਼ਨ ਸੇਮ ਆ ਗਈਆਂ।
ਬਿਲਕੁਲ ਬਿਲਕੁਲ, ਮੈਨੂੰ ਲੱਗਦਾ ਆ ਗਈਆਂ, ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਤਕਰੀਬਨ ਤਕਰੀਬਨ ਗੱਲਾਂ, ਈਵਨ ਕਿ ਜੋ ਉਹਨੇ ਕਿਹਾ ਕਿ ਮੈਂ ਆਪਦੇ ਘਰ ਵਾਲੇ ਨੂੰ ਨਸ਼ੀਲੇ ਪਦਾਰਥ ਖਵਾਏ ਆ, ਉਹ ਉਸ ਜਿਹੜੀਆਂ ਉਸ ਦਾ ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਚੀਜ਼ਾਂ ਨੇ, ਮੋਸਟ ਪ੍ਰੋਬੇਬਲੀ ਪੰਜਾਬ ਪੁਲਿਸ ਨੇ ਆਪਦੀ ਪ੍ਰੈਸ ਕਾਨਫਰੰਸ 'ਚ ਵੀ ਦੱਸਿਆ ਸੀ ਔਰ ਚੀਜ਼ਾਂ ਰਿਕਵਰ ਕਰ ਲਈਆਂ।
ਮਹੀਪ ਜੀ, ਮੈਨੂੰ ਇਹ ਦੱਸੋ ਕਿ ਜਿਸ ਤਰੀਕੇ ਦੇ ਨਾਲ ਮਰਡਰ ਸੋਚਿਆ ਸੀ ਉਸ ਤਰੀਕੇ ਦੇ ਨਾਲ ਮਰਡਰ ਨਹੀਂ ਹੋ ਪਾਇਆ, ਇਹ ਮੰਨਿਆ ਜਾ ਰਿਹਾ। ਜਿਹੜੀ ਮੈਨੂੰ ਜਾਣਕਾਰੀ ਹੈ ਉਹ ਇਹ ਹੈ ਕਿ ਇਹਨੂੰ ਨਸ਼ੀਲੀਆਂ ਗੋਲੀਆਂ ਦੇ ਕੇ ਗੁਰਵਿੰਦਰ ਨੂੰ ਉਸ ਤੋਂ ਬਾਅਦ ਚਿੱਟੇ ਦਾ ਟੀਕਾ ਲਾਇਆ ਜਾਣਾ ਸੀਗਾ ਤਾਂ ਕਿ ਇਹ ਇੱਕ ਚਿੱਟੇ ਦਾ ਓਵਰਡੋਜ਼ ਦਾ ਕੇਸ ਬਣ ਜਾਏ ਔਰ ਇਹਨਾਂ ਤੇ ਕਿਸੇ ਨੂੰ ਸ਼ੱਕ ਵੀ ਨਾ ਹੋਵੇ। ਜਦੋਂ ਚਿੱਟੇ ਦੀ ਸੂਈ ਲੱਗੀ ਹੋਈ, ਡਰੱਗ ਵਾਲੀ ਸੂਈ ਲੱਗੀ ਹੋਈ ਨਿਕਲੂਗੀ, ਪਰਿਵਾਰਕ ਮੈਂਬਰ ਵੀ ਡਰ ਜਾਣਗੇ ਵੀ ਸਾਡਾ ਤਾਂ ਮੁੰਡਾ ਚਿੱਟਾ ਲਾਉਂਦਾ ਸੀ, ਬਦਨਾਮੀ ਨਾ ਹੋਵੇ, ਇਸ ਕਰਕੇ ਰੌਲਾ ਨਹੀਂ ਪੈਣਾ ਸੀ।
ਹੁਣ ਮੈਂ ਵਿਕਰਮ ਜੀ ਇੱਕ ਬੜੀ ਡੂੰਘੀ ਗੱਲ ਕਰਨ ਲੱਗਿਆ ਤੁਹਾਡੇ ਕੋਲੇ। ਤੁਸੀਂ ਬੜੀ ਡੂੰਘੀ ਤੇ ਸੋਹਣਾ ਸਵਾਲ ਪੁੱਛਿਆ ਮੈਨੂੰ, ਕਿਉਂਕਿ ਇਹ ਹਿੰਦੁਸਤਾਨ ਨਹੀਂ, ਇਹ ਵਰਲਡ ਓਵਰ ਪੰਜਾਬੀਆਂ ਦੇ ਵਿੱਚ ਮਨਾਂ 'ਚ ਘਰ ਕਰ ਚੁੱਕਿਆ ਇਹ ਕੇਸ ਕਿ ਐਕਚੁਅਲ ਚ ਹੋਇਆ ਕੀ। ਹੁਣ ਨਸ਼ੀਲੀ ਦਵਾਈਆਂ ਦੀ ਗੱਲ ਹੋ ਰਹੀ ਹੈ, ਪ੍ਰੋਕਿਉਰ ਕਿੱਥੋਂ ਹੋਈਆਂ, ਆਈਆਂ ਕਿੱਥੋਂ, ਇਹ ਵੀ ਇੱਕ ਸਵਾਲ ਹੈ। ਗਾਂਹ ਤੁਹਾਨੂੰ ਮੈਂ ਇੱਕ ਹੋਰ ਡੂੰਘੀ ਗੱਲ ਦੱਸਦਾ ਕਿ ਜਿਹੜਾ ਤੀਸਰਾ ਮੁਲਜ਼ਮ ਹੈ ਡੱਬਵਾਲੀ ਪਿੰਡ ਤੋਂ, ਜਿਹਨੂੰ ਡੱਬਵਾਲੀ ਤੋਂ ਫੜਿਆ ਗਿਆ, ਜੋ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਵਿਸ਼ੂ ਫੜਿਆ ਗਿਆ, ਉਸ ਦੇ ਉੱਤੇ NDPS ਦਾ ਮੁਕੱਦਮਾ ਦਰਜ ਹੈ। ਹੁਣ ਇੱਕ ਬੰਦਾ ਡੱਬਵਾਲੀ ਦਾ, ਇੱਕ ਬੰਦਾ ਬੱਲੂਆਣੇ ਦਾ, ਬਠਿੰਡੇ ਦਾ, ਉਹਨਾਂ ਦਾ ਆਪਸ 'ਚ ਕੀ ਸੰਪਰਕ ਹੈ?
ਕੀ ਪਤਾ ਦੋਸਤ ਹੋਣ ਉਹ।
ਮੈਂ ਕਹਿੰਦਾ ਦੋਸਤੀ ਕਿਸੇ ਕਾਰਨ ਕਰਕੇ ਬਣਦੀ ਹੈ ਨਾ ਵਿਕਰਮ ਜੀ, ਕਿਸੇ ਕਾਰਨ ਕਰਕੇ ਬਣਦੀ ਹੈ। ਮੇਰੀ ਨਾਲ ਦੋਸਤੀ ਬਣ ਗਈ ਬਠਿੰਡੇ ਜਾ ਕੇ, ਕੋਈ ਨਾ ਕੋਈ ਉਹਨਾਂ ਦਾ ਆਪਸ 'ਚ ਲਿੰਕ ਅਪ ਹੈ। ਹੁਣ ਗੱਲ ਇਹ ਵੀ ਨਿਕਲ ਕੇ ਬਾਹਰ ਆਉਂਦੀ ਹੈ ਕਿ ਜਿਹੜਾ ਇਹ ਵਿਸ਼ੂ ਹੈ, ਇਹ ਕਿਸੇ ਸਮੇਂ ਡੱਬਵਾਲੀ ਗੋਲ ਚੌਂਕ ਦੇ ਵਿੱਚ ਆਟੋ ਰਿਕਸ਼ਾ ਚਲਾਉਂਦਾ ਸੀ। ਅੱਜ ਇਹ ਮਹਿੰਗੇ ਕੱਪੜੇ ਪਾਉਂਦਾ, ਅੱਜ ਇਹ ਮਹਿੰਗੀਆਂ ਗੱਡੀਆਂ 'ਚ ਘੁੰਮ ਰਿਹਾ ਹੈ। ਇਹਦੇ ਬਾਰੇ ਡੱਬਵਾਲੀ ਦੇ ਲੋਕਾਂ ਨੇ ਇਹ ਗੱਲ ਕਹੀ ਹੈ ਕਿ ਇਹ ਡਰੱਗ ਸਮਗਲਰ ਹੈ, ਇਹ ਮਤਲਬ ਸਪਲਾਇਰ ਹੈ, ਇਹ ਕਿਤੋਂ ਡਰੱਗ ਦੀ ਖੇਪ ਪ੍ਰੋਕਿਉਰ ਕਰਦਾ ਤਾਂ ਬਠਿੰਡੇ, ਡੱਬਵਾਲੀ ਤੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਇਹ ਥੋੜੀ ਥੋੜੀ ਮਾਤਰਾ ਦੇ ਵਿੱਚ ਉਹ ਸਪਲਾਈ ਕਰਦਾ ਤੇ ਉਹ ਡਰੱਗ ਮਨੀ ਕਲੈਕਟ ਕਰਕੇ ਜਿੱਥੋਂ ਇਹ ਸਮਾਨ ਲੈਂਦਾ ਉੱਥੇ ਇਹ ਦਿੰਦਾ। ਮੈਂ ਬਹੁਤ ਵੱਡੀ ਸਟੇਟਮੈਂਟ ਦੇ ਰਿਹਾ, ਇਹ ਕੋਈ ਛੋਟੀ ਸਟੇਟਮੈਂਟ ਨਹੀਂ ਦੇ ਰਿਹਾ।
ਜੇ ਮੰਨ ਲਓ ਚੈਲੰਜ ਕਰ ਦੇਵੇ ਇਸ ਚੀਜ਼ ਨੂੰ ਫਿਰ?
ਇਹ ਉਹ ਗੱਲਾਂ ਜੋ ਪਰਿਵਾਰ ਦੀ ਇਨਵੈਸਟੀਗੇਸ਼ਨ ਦੇ ਵਿੱਚ, ਵੇਖੋ ਜਿਹਦਾ ਪੁੱਤ ਮਰਿਆ ਹੁੰਦਾ, ਉਹ ਆਪਦੇ ਲੈਵਲ ਤੇ ਵੀ ਪੜਤਾਲ ਕਰਦਾ ਕਿ ਅਸਲ ਦੇ ਵਿੱਚ ਗੱਲਾਂ ਹੋਈਆਂ ਕੀ, ਚੱਲ ਕੀ ਰਿਹਾ ਸੀਗਾ। ਗੱਲ ਇਹ ਹੈ ਕਿ ਇਹ ਉਹ ਗੱਲਾਂ ਨੇ ਜਿਹੜੀਆਂ ਪੰਜਾਬ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਜਿਹੜੀ ਅੰਡਰ ਇਨਵੈਸਟੀਗੇਸ਼ਨ ਹੈ।
ਓਕੇ,
ਤੇ ਇਹ ਗੱਲਾਂ ਸਾਨੂੰ ਪੰਜਾਬ ਪੁਲਿਸ ਤੋਂ ਨਹੀਂ ਲੱਗੀਆਂ, ਇਹ ਉਸ ਇਲਾਕੇ ਦੇ ਲੋਕ ਦੱਸ ਰਹੇ ਨੇ, ਬੱਲੂਆਣੇ ਪਿੰਡ ਦੇ ਲੋਕ ਦੱਸ ਰਹੇ ਨੇ, ਈਵਨ ਕਿ ਉੱਥੋਂ ਡੱਬਵਾਲੀ ਦੇ ਲੋਕ ਇਹ ਗੱਲਾਂ ਦੱਸ ਰਹੇ ਨੇ।
ਠੀਕ ਹੈ। ਚਲੋ ਮਹੀਪ ਜੀ, ਤੁਸੀਂ ਇਹ ਕਨੈਕਸ਼ਨ ਜੋੜ ਰਹੇ ਹੋ ਕਿ ਸ਼ਾਇਦ ਉਹ ਡਰੱਗ ਉਧਰੋਂ ਆਇਆ ਹੋਵੇ ਜਾਂ ਜਿਹੜੀਆਂ ਗੋਲੀਆਂ ਦਿੱਤੀਆਂ ਗਈਆਂ ਉਹ ਉਧਰੋਂ ਹਰਕਮਲ ਪ੍ਰੋਵਾਈਡ ਕਰਾਉਂਦਾ ਹੋਵੇ।
ਕੁਝ ਵੀ ਹੋ ਸਕਦਾ, ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ ਤਾਂ। ਪੰਜਾਬ ਪੁਲਿਸ ਦੀ ਫਰਦਰ ਇਨਵੈਸਟੀਗੇਸ਼ਨ ਚ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲਾਂ ਕਲੀਅਰ ਹੋਣਗੀਆਂ।
ਨਹੀਂ, ਜਿਹੜੀ ਮੈਨੂੰ ਕਿਸੇ ਨੇ ਬਹੁਤ ਪੁਖਤਾ ਸੋਰਸ ਨੇ ਜਾਣਕਾਰੀ ਦਿੱਤੀ ਹੈ ਕਿ ਉਹਨੂੰ ਗੋਲੀਆਂ ਖਵਾ ਕੇ ਸਵਾ ਦਿੱਤਾ ਗਿਆ ਔਰ ਉਸ ਤੋਂ ਬਾਅਦ ਫਿਰ ਚਿੱਟੇ ਦਾ ਟੀਕਾ ਉਹਦੀ ਘਰ ਵਾਲੀ ਰੁਪਿੰਦਰ ਨੇ ਲਾਉਣਾ ਸੀ ਗੁਰਵਿੰਦਰ ਦੇ, ਪਰ ਉਹ ਚਿੱਟਾ ਉਹ ਤੋਂ ਲੱਗ ਨਹੀਂ ਪਾਇਆ। ਸਰਿੰਜਾਂ ਤਿੰਨ ਸੀ, ਉਹ ਖਰਾਬ ਕਰ ਲਈਆਂ। ਬਾਅਦ ਵਿੱਚ ਕਹਿੰਦੇ ਕਿ ਇਹਨੂੰ ਸੱਦਿਆ ਗਿਆ ਮੁੰਡੇ ਨੂੰ, ਇਹ ਫਿਰ ਆਇਆ, ਇਹ ਚਿੱਟੇ ਦਾ ਟੀਕਾ ਲਾਉਣ ਵਾਸਤੇ ਆਇਆ ਸੀਗਾ, ਪਰ ਉਦੋਂ ਪਹਿਲਾਂ ਗੋਲੀਆਂ ਦਾ ਅਸਰ ਘਟ ਗਿਆ, ਉਹਦੀ ਬੇਹੋਸ਼ੀ ਖਤਮ ਹੋ ਗਈ ਔਰ ਗੁਰਵਿੰਦਰ ਉੱਠ ਖੜਿਆ, ਫਿਰ ਗੁੱਥਮ ਗੁੱਥਾ ਹੋਇਆ।
ਦੇਖੋ, ਜਿਵੇਂ ਤੁਹਾਡੇ ਸੋਰਸ ਨੇ ਦੱਸੀ ਇਹ ਗੱਲ, ਉਸੇ ਉਸੇ ਤਰ੍ਹਾਂ ਮੇਰੇ ਸੋਰਸ ਨੇ ਇਹ ਗੱਲਾਂ ਦੱਸੀਆਂ ਵੀ ਇਹਦੇ ਵਿੱਚ ਕੁਛ ਨਾ ਕੁਛ ਡਰੱਗਸ ਦੀ ਜਾਂ ਡਰੱਗ ਪੈਡਲਰਸ ਦੀ ਵੀ ਇਨਵੋਲਵਮੈਂਟ ਇਸ ਮਰਡਰ ਦੇ ਵਿੱਚ ਹੈ। ਇਹਨੂੰ ਕੱਲਾ ਮਰਡਰ ਦੀ ਪੱਖ ਤੋਂ ਨਾ ਵੇਖੋ, ਇਹਦੇ ਐਂਡ ਤੇ ਲੋਕ ਕਿਹੜੇ ਨੇ, ਇਹ ਕਿੱਥੋਂ ਕੀ ਗੱਲ ਚੱਲੀ। ਉਵੇਂ ਹੀ ਬਿਲਕੁਲ ਤੁਹਾਡੀ ਗੱਲ
ਓਬਵੀਅਸਲੀ ਫਿਰ ਹੈਰੋਇਨ ਜੇ ਆਈ ਹੈ ਕਿਤੇ, ਰੁਪਿੰਦਰ ਦੇ ਕੋਲੇ ਮੰਨ ਲਓ, ਤਾਂ ਉਹ ਫਿਰ ਉਹ ਕਿਸੇ ਦੇ ਥਰੂ ਤਾਂ ਆਈ ਹੈ ਨਾ, ਉਹ ਚੈਨਲ ਵੀ ਡਿਸਟਰੋਏ ਕਰਨਾ ਚਾਹੀਦਾ।
ਹਾਂ, ਕਿਸੇ ਦੇ ਥਰੂ ਆਈ ਆ। ਬਿਲਕੁਲ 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 ਬਿਲਕੁਲ। ਇਹ ਦੇਖੋ, ਇਹ ਇਨਵੈਸਟੀਗੇਸ਼ਨ ਦਾ ਮਤਲਬ ਕੀ ਹੈ ਕਿ ਆ ਵੀ ਹੋ ਸਕਦਾ, ਆ ਵੀ ਹੋ ਸਕਦਾ, ਆ ਵੀ ਹੋ ਸਕਦਾ, ਆ ਵੀ ਹੋ ਸਕਦਾ। ਵੱਖ-ਵੱਖ ਦਿਸ਼ਾਵਾਂ ਦੇ ਵਿੱਚ ਇਨਵੈਸਟੀਗੇਸ਼ਨ ਚੱਲਦੀ ਹੈ। ਕੁਝ ਪਰਿਵਾਰ ਕਰਦਾ, ਕੁਝ ਪੁਲਿਸ ਕਰਦੀ ਹੈ, ਕੁਝ ਲੋਕ ਕਰਦੇ ਆ ਜਿਹੜੇ ਹਮਦਰਦ ਨੇ। ਤਾਂ ਹੌਲੀ ਹੌਲੀ ਉਹ ਚੀਜ਼ਾਂ ਕੋਲੈਬੋਰੇਟ ਹੁੰਦੀਆਂ ਜਾਂਦੀਆਂ ਤੇ ਅਖੀਰ ਕਨਕਲੂਜਨ ਨਿਕਲਦਾ ਵੀ ਅਸਲੀਅਤ ਆ ਸੀ।
ਗੁਰਵਿੰਦਰ ਦੀ ਭੈਣ ਰੁਪਿੰਦਰ ਨੇ ਜਿਹੜੇ ਬਿਆਨ ਦਿੱਤੇ ਆ ਉਹ ਹਿਲਾ ਕੇ ਰੱਖ ਦੇਣ ਵਾਲੇ, ਯਾਨੀ ਕਿ ਮੌਤ ਤੋਂ ਇੱਕ ਦਿਨ ਪਹਿਲਾਂ ਜਾਂ ਉਦੋਂ ਹੀ ਗੁਰਵਿੰਦਰ ਨੂੰ ਇਸ ਚੀਜ਼ ਦਾ ਆਭਾਸ ਕਿਵੇਂ ਹੋਇਆ ਕਿ ਮੈਨੂੰ ਮਾਰਨ ਦੀ ਤਿਆਰੀ ਹੈ, ਜਾਂ ਕੋਈ ਉਹਨੇ ਸੁਣ ਲਈ ਸੀ ਇਹਨਾਂ ਦੀ ਗੱਲਬਾਤ ਆਪਦੀ ਘਰਵਾਲੀ ਦੀ ਔਰ ਉਹਦੇ ਆਸ਼ਿਕ ਦੀ?
ਨਹੀਂ, ਜਿਹੜੀ ਉਹਦੀ ਭੈਣ ਹੈ ਮਨਵੀਰ ਕੌਰ, ਮਨਵੀਰ ਕੌਰ ਨੇ ਆਪਦੇ ਬਿਆਨਾਂ ਦੇ ਵਿੱਚ ਇਹ ਗੱਲ ਕਹੀ ਹੈ ਕਿ ਮੇਰੇ ਭਰਾ ਨੇ ਮੈਨੂੰ ਇਹ ਗੱਲ ਦੱਸੀ ਕਿ ਉਹਦੇ ਨਜਾਇਜ਼ ਸੰਬੰਧ ਨੇ। ਉਹਦੀ ਭੈਣ ਨੇ ਉਹਨੂੰ ਇਹ ਗੱਲ ਕਹੀ ਕਿ ਮੈਂ ਕੱਲ ਨੂੰ ਆਊਂ, ਕੋਈ ਗੱਲ ਨਹੀਂ, ਸਮਾਜ ਤੋਂ ਪਰਿਵਾਰ ਦਾ ਇੱਕ ਪਰਦਾ ਬਣਿਆ, ਕੋਈ ਗੱਲ ਨਹੀਂ, ਤੁਸੀਂ ਅੱਜ ਦਾ ਦਿਨ ਕੱਢੋ। ਮੇ ਬੀ ਪੋਸਿਬਿਲਿਟੀ ਹੈ ਕਿ ਹਸਬੰਡ ਵਾਈਫ ਦੀ ਕੋਈ ਘਰੇਲੂ ਕੋਈ ਗੱਲ ਹੋਈ ਹੋਵੇ, ਜਿਹਦੇ ਕਰਕੇ ਉਹਦੀ ਘਰ ਵਾਲੀ ਨੂੰ ਇਹ ਲੱਗਿਆ ਹੋਵੇ ਵੀ ਅੱਜ ਆਪਟੀਮਮ ਦਿਨ ਹੈ, ਅੱਜ ਜਿਹੜਾ ਸਮਾਂ ਹੈ ਉਹ ਬਹੁਤ ਸੁਖਾਵਾਂ ਹੈ ਤੇ ਇਸ ਦਿਨ ਨੂੰ ਜਿਹੜਾ ਹੈਗਾ ਮੈਂ ਇਹਦਾ ਮਰਡਰ ਕਰਦਾ ਤਾਂ ਮੇਰਾ ਇਸ ਤੋਂ ਖਹਿੜਾ ਛੁੱਟ ਜੂ।
ਪਰ ਜਿਹੜੀ FIR ਦੇ ਵਿੱਚ ਆਹ ਲਾਈਨ ਹੈ ਸੇਖੋਂ ਸਾਹਿਬ, ਉਹਦੇ ਵਿੱਚ ਇਹ ਲਿਖਿਆ ਕਿ ਗੁਰਵਿੰਦਰ ਦੀ ਭੈਣ ਨੇ ਜਿਹੜੇ ਬਿਆਨ ਦਿੱਤੇ ਆ, ਉਹ ਇਹ ਲਾਈਨ ਲਿਖੀ ਹੋਈ FIR ਦੇ ਵਿੱਚ ਗੁਰਵਿੰਦਰ ਦੀ ਭੈਣ ਦੇ ਮੁਤਾਬਕ ਕਿ ਉਹਦੇ ਘਰ ਵਾਲੇ ਨੂੰ ਔਰ ਉਹਨੂੰ ਫੋਨ ਜਾਂਦਾ ਹੈ ਕਿ ਮੇਰੀ ਪਤਨੀ ਰੁਪਿੰਦਰ ਕੌਰ ਦੇ ਹਰਕਮਲਪ੍ਰੀਤ ਨਾਲ ਨਜਾਇਜ਼ ਸੰਬੰਧ, ਤੇ ਉਹਨੇ ਇਹ ਵੀ ਦੱਸਿਆ ਕਿ ਰੁਪਿੰਦਰ ਕੌਰ ਮੇਰੀ ਜ਼ਮੀਨ ਹੜਪਣ ਲਈ ਆਪਣੇ ਦੋਸਤ ਨਾਲ ਰਲ ਕੇ ਮੈਨੂੰ ਰਸਤੇ ਚੋਂ ਕੱਢ ਸਕਦੀ ਹੈ, ਭਾਵ ਕਿ ਮੈਨੂੰ ਮਾਰ ਸਕਦੀ ਹੈ। ਔਰ ਇਹ ਗੱਲ ਉਹਨੇ ਜੇ ਘਬਰਾਹਟ ਦੇ ਵਿੱਚ ਦੱਸੀ ਹੈ ਤਾਂ ਉਹਨੂੰ ਇਸ ਚੀਜ਼ ਦਾ ਡਾਊਟ ਕਿਵੇਂ ਹੋਇਆ ਕਿ ਮੇਰੀ ਜ਼ਮੀਨ ਹੜਪਣ ਵਾਸਤੇ ਮੈਨੂੰ ਮਾਰਿਆ ਜਾ ਸਕਦਾ?
ਦੇਖੋ, ਇਹ ਮੀਆਂ ਬੀਬੀ ਦੇ ਵਿੱਚ ਆਪਸ 'ਚ ਹੋਈਆਂ ਗੱਲਾਂ ਜੋ ਕਿ ਉਹਨੇ ਆਪਦੀ ਭੈਣ ਨੂੰ ਦੱਸੀਆਂ। ਹੁਣ ਜੇ ਅੱਜ ਗੁਰਵਿੰਦਰ ਸਿੰਘ ਜਿਉਂਦਾ ਹੁੰਦਾ ਤਾਂ ਇਹ ਗੱਲਾਂ ਕਲੀਅਰ ਹੋ ਜਾਂਦੀਆਂ, ਲੇਕਿਨ ਅੱਜ ਉਹ ਗੱਲ ਉਹਦੀ ਭੈਣ ਦੱਸ ਰਹੀ ਹੈ ਕਿਉਂਕਿ ਉਹਦੇ ਭਰਾ ਨੇ ਉਹਦੇ ਆਪਦੀ ਭੈਣ ਨੂੰ ਕਨਵੇ ਕੀਤੀਆਂ ਇਹ ਗੱਲਾਂ।
ਮੈਂ ਇਸੇ ਡਾਊਟ ਦੀ ਗੱਲ ਪੁੱਛ ਰਿਹਾ ਤੁਹਾਡੇ ਤੋਂ ਕਿ ਉਹਨੇ ਕੋਈ ਇਹਨਾਂ ਦੀ ਫੋਨ ਕਾਲ ਸੁਣ ਲਈ ਕਿਤੇ, ਜਿਵੇਂ ਮੰਨ ਲਓ ਕੋਈ ਬੰਦਾ ਸੁਣ ਲੈਂਦਾ ਕਿਸੇ ਤਰੀਕੇ ਨਾਲ, ਕੋਈ ਗੱਲ ਪਤਾ ਲੱਗ ਜਾਂਦੀ ਹੈ, ਇਸ ਤਰ੍ਹਾਂ ਦਾ ਕੋਈ ਡਾਊਟ ਉਹਦੇ ਮਨ ਦੇ ਵਿੱਚ ਹੋ ਗਿਆ ਜਿਹੜੀ ਉਹਨੇ ਆਪਣੀ ਭੈਣ ਨੂੰ ਗੱਲ ਦੱਸਤੀ। ਪਰ ਜੇ ਇਹ ਗੱਲ ਉਹਨੇ ਦੱਸਤੀ ਹੈ ਫੋਨ ਤੋਂ ਪਹਿਲਾਂ, ਫਿਰ ਤਾਂ ਬਹੁਤ ਅਵੇਅਰ ਹੋ ਜਾਣਾ ਸੀਗਾ, ਸ਼ਾਇਦ ਲੌਕ ਲਾਉਂਦਾ ਰਾਤ ਨੂੰ ਜਾਂ ਕੁਝ ਵੀ, ਕਿਉਂਕਿ ਸੌਂਦੇ ਤਾਂ ਕਹਿੰਦੇ ਅੱਡ ਅੱਡ ਕਮਰਿਆਂ 'ਚ ਸੀਗੇ ਇਹ।
ਨਹੀਂ, ਇਹਦੇ ਬਾਰੇ ਹਲੇ ਅੱਡ ਅੱਡ ਕਮਰਿਆਂ 'ਚ ਸੌਂਦੇ ਸੀ ਜਾਂ ਇਕੱਠੇ ਸੌਂਦੇ ਸੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਪਾਊਂਗਾ। ਪਰ ਮੈਂ ਤੁਹਾਨੂੰ ਇੱਕ ਗੱਲ ਇਹ ਦੱਸਦਾ ਕਿ ਨਜਾਇਜ਼ ਸੰਬੰਧ ਸਨ, ਬਿਲਕੁਲ ਸਨ। ਇਹ ਲੜਕੀ 27 ਤਰੀਕ ਨੂੰ, ਮੋਸਟ ਪ੍ਰੋਬਬਲੀ 27 ਨੂੰ, 28 ਨੂੰ ਜਾਂ 26 ਨੂੰ, ਉਹ ਪਾਰਟ ਆਫ ਪੁਲਿਸ ਇਨਵੈਸਟੀਗੇਸ਼ਨ ਹੈ, ਇਹ ਪਿੰਡ ਬੱਲੂਆਣੇ ਵੀ ਜਾ ਕੇ ਆਈ ਹੈ।
ਅੱਛਾ।
ਇਹ ਕਤਲ, ਆਪਦੇ ਹਸਬੰਡ ਨੂੰ ਕਤਲ ਕਰਾਉਣ ਵਾਲੀ ਰੁਪਿੰਦਰ ਕੌਰ ਕਤਲ ਵਾਲੀ ਰਾਤ ਤੋਂ ਇੱਕ ਜਾਂ 2 ਦਿਨ ਪਹਿਲਾਂ, ਐਜ਼ ਪਰ ਇਨਵੈਸਟੀਗੇਸ਼ਨ ਜਾਂ ਜੋ ਇਨਵੈਸਟੀਗੇਸ਼ਨ ਚ ਹਲੇ ਕਲੀਅਰ ਹੋਣਗੀਆਂ ਗੱਲਾਂ, ਉਹਦੇ ਮੁਤਾਬਕ ਇਹ ਬੱਲੂਆਣੇ ਪਿੰਡ ਜਾ ਕੇ ਆਈ ਹੈ ਐਂਡ ਮਰਡਰ ਕਰਨ ਵਾਲੇ ਜਿਹੜਾ ਇਨਸਾਨ ਹਰਕਮਲ ਹੈ, ਉਹਦੇ ਫਾਦਰ ਨੂੰ ਇਸ ਲੜਕੀ ਬਾਰੇ ਭਲੀ ਭਾਂਤ ਜਾਣਕਾਰੀ ਸੀ।
ਹਰਕਮਲ।
ਇਹ ਫੈਕਟ ਹੈ। ਉਹਦੇ ਫਾਦਰ ਨੂੰ ਪਤਾ ਸੀਗਾ ਵੀ ਇੱਕ ਫਰੀਦਕੋਟ ਤੋਂ ਲੜਕੀ ਵਾਰੀ-ਵਾਰੀ ਮੇਰੇ ਲੜਕੇ ਨੂੰ ਮਿਲਣ ਬੱਲੂਆਣੇ ਮੇਰੇ ਘਰੇ ਆਉਂਦੀ ਹੈ ਤੇ ਉਹ ਫਰਾਰ ਆ ਉਸ ਦਿਨ ਦਾ। ਇਸ ਮਰਡਰਰ ਦਾ, ਇਸ ਹਰਕਮਲ ਦਾ father from the day of this incident ਉਹ ਫਰਾਰ ਹੈ, ਘਰ ਬੰਦ ਹੈ, ਲੱਭ ਹੀ ਨਹੀਂ ਰਿਹਾ।
ਪੁਲਿਸ ਦੇ ਕੋਲ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ ਉਹਨੇ?
ਬਿਲਕੁਲ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ, ਪਤਾ ਹੀ ਨਹੀਂ ਕਿੱਥੇ ਹੈ ਉਹ।
ਫਿਰ ਤੁਹਾਨੂੰ ਇਹ ਵੀ ਲੱਗਦਾ ਕਿ ਉਹ ਵੀ ਸ਼ਾਇਦ ਇਸ ਸਾਜ਼ਿਸ਼ ਦਾ, ਕਨਸਪੀਰੇਸੀ ਦਾ ਹਿੱਸਾ ਹੋਵੇ?
ਤੁਸੀਂ ਦੇਖੋ, ਇੱਕ ਬਗਾਨੇ ਘਰ ਦੀ ਧੀ, ਹੋਰ ਜ਼ਿਲ੍ਹੇ ਦੀ ਰਹਿਣ ਵਾਲੀ ਤੁਹਾਡੇ ਘਰੇ ਵਿਜ਼ਿਟਸ ਕਰ ਰਹੀ ਹੈ, ਤੁਹਾਡੇ ਘਰੇ ਆ ਰਹੀ ਹੈ, ਤੁਹਾਡੇ ਘਰੇ ਚਾਹ ਪਾਣੀ ਪੀ ਰਹੀ ਹੈ, ਰੋਟੀ ਖਾ ਰਹੀ ਹੈ, ਤੁਹਾਡੇ ਮਨ 'ਚ ਨਾ ਇਹ ਗੱਲ ਜਾਊ ਵੀ ਇਹ ਕੁੜੀ ਦਾ ਨਾਂ ਕੀ ਹੈ, ਇਹ ਕੌਣ ਹੈ, ਇਹ ਇਹਦੇ ਨਾਲ ਮਿਲਣ ਕਿਉਂ ਆਉਂਦੀ ਹੈ, ਇਹਦਾ ਆਪਸ 'ਚ ਦੋਵਾਂ ਦਾ ਸੰਬੰਧ ਕੀ ਹੈ? ਇਹਦਾ ਮਤਲਬ ਉਹਦੇ ਫਾਦਰ ਨੂੰ ਇਸ ਗੱਲ ਦਾ ਪਤਾ ਸੀ। Maybe he is also part of conspiracy, maybe, ਕਿਉਂਕਿ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਪੋਸੀਬਿਲਿਟੀ।